ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ।
ਅੱਜ ਡੀਪੂ ਯੂਨੀਅਨ ਗਿੱਦੜਬਾਹਾ ਅਤੇ ਪੇਂਡੂ ਵੱਲੋਂ ਐਸਡੀਐਮ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਦਾ ਰੋਸ ਪ੍ਰਦਰਸ਼ਨ ਕਰਦਿਆਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਅਤੇ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਗਿਆ।
ਸਾਰਿਆਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦਾ ਜਿਹੜਾ ਇਹ ਸਾਡਾ ਰੋਸ ਧਰਨਾ ਹੈ, ਇਹਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਡੀਪੂ ਹੋਲਡਰਾਂ ਦੇ ਖਿਲਾਫ, ਡੀਪੂਆਂ ਦੇ ਖਿਲਾਫ ਜਿਹੜਾ ਝੰਡਾ ਚੱਕਿਆ ਹੋਇਆ ਹੈ, ਇੱਕ ਸਰਕਾਰ ਨੇ ਮਨ ਬਣਾਇਆ ਹੋਇਆ ਵੀ ਅਸੀਂ ਸਾਰੇ ਡੀਪੂ ਹੋਲਡਰਾਂ ਨੂੰ ਖਤਮ ਕਰਨਾ ਹੈ ਤੇ ਅਸੀਂ ਮਾਰਕਫੈੱਡ ਦੇ ਥਰੂ ਜਿਹੜਾ ਆਟਾ ਵੰਡਣਾ ਹੈ। ਦੇਖੋ, ਆਟੇ ਦੀ ਨਾ ਤਾਂ ਅੱਜ ਤੱਕ ਕਿਸੇ ਨੇ ਮੰਗ ਕੀਤੀ ਹੈ ਔਰ ਨਾ ਹੀ ਕਿਸੇ ਨੇ ਇਹ ਚਾਹਿਆ ਕਿ ਸਾਨੂੰ ਆਟਾ ਦਿੱਤਾ ਜਾਵੇ। ਸਾਰੇ ਵੀਰਾਂ ਨੂੰ, ਸਾਰੇ ਜਿਹੜੇ ਕਾਰਡ ਹੋਲਡਰ ਆ, ਉਹਨਾਂ ਨੂੰ ਕਣਕ ਇਹ ਤੋਂ ਪਹਿਲਾਂ ਮਿਲ ਰਹੀ ਹੈ ਔਰ ਪੰਜਾਬ ਸਰਕਾਰ ਨੇ ਆਪਦੀ ਕਣਕ ਬੰਦ ਕਰਤੀ। ਸੈਂਟਰ ਦੀ ਕਣਕ ਹੈ, ਸੈਂਟਰ ਦੀ ਕਣਕ ਦਾ ਆਟਾ ਪਸਵਾ ਕੇ ਸਿਰਫ ਮਕਸਦ ਕੀ ਹੈ ਸਰਕਾਰ ਦਾ, ਭਗਵੰਤ ਮਾਨ ਦਾ ਇੱਕੋ ਇੱਕ ਮਕਸਦ ਹੈ ਕਿ ਉਹਨਾਂ ਗੱਟੇ, ਜਿਹੜੇ ਗੱਟਿਆਂ ਦੇ ਵਿੱਚ ਆਟਾ ਪਾ ਕੇ ਦੇਣਾ, ਉਹਦੇ ਤੇ ਆਪਦੀ ਫੋਟੋ ਲਾਉਣੀ ਹੈ। ਇਹ ਇਕੱਲੀ ਫੋਟੋਆਂ ਵਾਲੀ ਸਰਕਾਰ ਬਣ ਕੇ ਰਹਿ ਗਈ ਹੈ। ਇਹ ਤੋਂ ਪਹਿਲਾਂ ਸਰਕਾਰਾਂ, ਜਦੋਂ ਵੀ ਸਰਕਾਰ ਕੋਈ ਬਣਦੀ ਸੀ, ਉਹ ਰੁਜ਼ਗਾਰ ਜਿਹੜਾ ਲੋਕਾਂ ਨੂੰ ਦਿੰਦੀ ਸੀ। ਇਹ ਪਹਿਲੀ ਸਰਕਾਰ ਹੈ ਪੰਜਾਬ ਦੀ ਜਿਹਨੇ ਰੁਜ਼ਗਾਰ ਲੋਕਾਂ ਦਾ ਖੋਹਿਆ। ਰੁਜ਼ਗਾਰ ਖੋਹ ਕੇ ਜਿਹੜਾ ਉਹ ਸਰਕਾਰ ਆਪਦੇ ਕੰਮ ਚਲਾਉਣੇ ਚਾਹੁੰਦੀ ਹੈ। ਇਹ ਪ੍ਰਚਾਰ ਕਰਦੇ ਆ ਕਿ ਪਹਿਲਾਂ ਇਹ ਬੋਲਦੇ ਹੁੰਦੇ ਸੀ ਕਿ ਸਰਕਾਰਾਂ ਨੇ ਜੀ ਪੰਜਾਬ ਨੂੰ ਕਰਜ਼ਾਈ ਕਰਤਾ ਜੀ। ਜਿਹੜਾ ਪਹਿਲਾਂ ਕਰਜ਼ਾ ਸਰਕਾਰਾਂ ਲੈਂਦੀਆਂ ਸੀ, ਉਹ ਕਰਜ਼ਾ ਜਿਹੜਾ ਉਹ ਪੰਜਾਬ ਦੇ ਵਿਕਾਸ ਵਾਸਤੇ ਲੱਗਦਾ ਹੁੰਦਾ ਸੀ। ਪੰਜਾਬ ਦਾ ਵਿਕਾਸ ਹੁੰਦਾ ਸੀ, ਉਹਦੇ ਨਾਲ ਸੜਕਾਂ ਬਣਦੀਆਂ ਸੀ, ਉਹਦੇ ਨਾਲ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਪਰ ਜਿਹੜਾ ਅੱਜ ਇਹ ਪੰਜਾਬ ਸਰਕਾਰ, ਆਮ ਆਦਮੀ ਦੀ ਸਰਕਾਰ ਹੈ ਜਿਹੜੀ, ਭਗਵੰਤ ਮਾਨ ਜਿਹੜਾ ਕਰਜ਼ਾ ਲੈ ਰਿਹਾ, ਉਹ ਕਰਜ਼ਾ ਵੀਰੋ ਸਾਰਿਆਂ ਨੂੰ ਪਤਾ ਹੈ ਕਿ ਉਹ ਕਰਜ਼ਾ ਇਕੱਲਾ ਦਿੱਲੀ ਦੇ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਉਹ ਸਿਰਫ ਤੇ ਸਿਰਫ ਜਹਾਜ਼ਾਂ ਤੇ ਜਿਹੜਾ ਉਹ ਕਰਜ਼ਾ ਜਿਹੜਾ ਉਹ ਲਾਇਆ ਜਾ ਰਿਹਾ, ਕਿਸੇ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਮੈਂ ਦੇਖੋ, ਫੋਰਸ ਦੀ ਕਦੇ ਤਨਖਾਹ ਲੇਟ ਨਹੀਂ ਹੋਈ ਸੀ, ਫੋਰਸ ਦੀ ਤਨਖਾਹ ਵੀ ਲੇਟ ਹੋਣ ਲੱਗੀ, ਉਹ ਵੀ 10 ਤਰੀਕ ਨੂੰ ਮਿਲਣ ਲੱਗੀ ਹੈ। ਇਹ ਹਾਲ ਜਿਹੜਾ ਪੰਜਾਬ ਸਰਕਾਰ ਦਾ ਇਸ ਵੇਲੇ ਹੋ ਗਿਆ। ਸੋ ਅੱਜ ਅਸੀਂ ਆਪਦਾ ਰੁਜ਼ਗਾਰ ਬਚਾਉਣ ਵਾਸਤੇ ਅੱਜ ਇੱਥੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਇਕੱਤਰ ਹੋਏ ਆ। ਅਸੀਂ ਭਗਵੰਤ ਮਾਨ ਜੀ ਦਾ ਪੁਤਲਾ ਵੀ ਫੂਕਾਂਗੇ ਔਰ ਐਸਡੀਐਮ ਸਾਹਿਬ ਨੂੰ ਅਸੀਂ ਆਪਦਾ ਮੰਗ ਪੱਤਰ ਦੇਵਾਂਗੇ ਕਿ ਸਾਡਾ ਰੁਜ਼ਗਾਰ ਜਿਹੜਾ ਉਹ ਨਵਿਆਂ ਨੂੰ ਦੇਣ ਦੀ ਬਜਾਏ ਸਾਡਾ ਨਾ ਖੋਹਿਆ ਜਾਵੇ। ਨਵਿਆਂ ਨੂੰ ਜਿੰਨਾ ਮਰਜ਼ੀ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡਾ ਰੁਜ਼ਗਾਰ ਜਿਹੜਾ
ਜੇਕਰ ਆਟਾ ਬਣਾ ਕੇ ਤੁਹਾਨੂੰ ਦਿੱਤਾ ਜਾਂਦਾ, ਤੁਸੀਂ ਵੰਡਣ ਲਈ ਤਿਆਰ ਹੋ ਜੀ?
ਨਹੀਂ, ਅਸੀਂ ਹਾਂ, ਸਾਥੋਂ ਵੰਡਵਾਉਣ ਆਟਾ ਜੀ, ਅਸੀਂ ਵੰਡਣ ਨੂੰ ਤਿਆਰ ਹਾਂ ਡੀਪੂ ਹੋਲਡਰਾਂ ਤੋਂ।
ਕੀ ਹੈ ਜੀ, ਮੰਗ ਕੀ ਕਰਦੇ ਹੋ? ਕੀ ਤੁਹਾਡਾ ਅੱਜ ਰੋਸ ਪ੍ਰਦਰਸ਼ਨ ਹੈ?
ਜਿਹੜਾ ਰੋਸ ਪ੍ਰਦਰਸ਼ਨ ਸਾਡਾ ਡੀਪੂ ਹੋਲਡਰਾਂ ਦਾ ਆਲ ਪੰਜਾਬ ਦੇ ਵਿੱਚ, ਜਿਹੜੀ ਸਰਕਾਰ ਇਹ ਮੌਜੂਦਾ ਝਾੜੂ ਸਰਕਾਰ, ਆਪ ਸਰਕਾਰ ਹੈ, ਪੰਜਾਬ ਦੇ 18,500 ਡਿਪੂ ਹੋਲਡਰ ਜਿਹੜੇ ਉਹਨਾਂ ਨੂੰ ਬੇਰੁਜ਼ਗਾਰ ਕਰਨ ਜਾ ਰਹੀ ਹੈ। ਇੱਕ ਵਾਰ ਇਹ ਕੁਝ ਸਮਾਂ ਪਹਿਲਾਂ ਵੀ ਜਦੋਂ ਸਰਕਾਰ ਇਹ ਹੋਂਦ ਦੇ ਵਿੱਚ ਆਈ, ਆਉਣ ਸਾਰ ਇਹਨਾਂ ਨੇ ਜਿਹੜਾ ਪਹਿਲਾਂ ਡਿਪੂਆਂ ਤੇ ਹੀ ਜਿਹੜਾ ਧਾਵਾ ਬੋਲਿਆ ਸੀਗਾ, ਉਸ ਦੇ ਅਗੇਂਸਟ ਜਿਹੜੀ ਸਾਡੀ ਯੂਨੀਅਨ ਹੈ, ਅਸੀਂ ਆਪਦਾ ਰੁਜ਼ਗਾਰ ਬਚਾਉਣ ਦੀ ਖਾਤਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਗਏ ਔਰ ਉੱਥੋਂ ਜਿਹੜੀ ਮਾਣਯੋਗ ਕੋਰਟ ਨੇ ਜਿਹੜਾ ਫੈਸਲਾ ਸਾਡੇ ਹੱਕ ਦੇ ਵਿੱਚ ਦਿੱਤਾ ਔਰ ਉਹ ਚੀਜ਼ ਤੇ ਜਿਹੜਾ ਸਟੇ ਲੱਗ ਚੁੱਕਿਆ ਸੀਗਾ। ਹੁਣ ਇਹ ਦੁਬਾਰਾ ਫੇਰ ਸਰਕਾਰ ਨੂੰ ਪਤਾ ਨਹੀਂ ਕੀ ਚੰਡੀ ਚੜ੍ਹੀ ਹੈ ਜੀ ਇਸ ਚੀਜ਼ ਦੀ, ਵੀ ਦੁਬਾਰਾ ਫੇਰ ਇਹਨੂੰ ਅਖੇ ਨਵਾਂ ਰੂਪ ਲਿਆ ਕੇ ਅਸੀਂ ਵੀ ਇਹ ਫੀਲਡ ਦੇ ਵਿੱਚ ਇਹਨੂੰ ਲੈ ਕੇ ਆ ਰਹੇ ਆ। ਵੀ ਅਸੀਂ ਸਰਕਾਰ ਨੂੰ ਇਹੀ ਪੁੱਛਣਾ ਚਾਹੁੰਦੇ ਆ ਵੀ ਕੀ ਜਿਹੜਾ 18,500 ਪੰਜਾਬ ਦਾ ਡਿਪੂ ਹੋਲਡਰ ਹੈ, ਕੀ ਉਹ ਪੰਜਾਬ ਦੇ ਵਾਸੀ ਨਹੀਂ ਕਿ ਬਾਹਰੋਂ ਆਏ ਵੇ ਹੈ? ਵੀ ਕਿਉਂ ਇਹ ਸਰਕਾਰ ਜਿਹੜੀ ਇਹਨਾਂ ਦੇ ਡਿਪੂ ਹੋਲਡਰ ਦੇ ਖੱਤ ਪੈ ਰਹੀ ਹੈ? ਦੂਜੀ ਗੱਲ, ਜਿਹੜਾ ਸਰਕਾਰ ਦਾ ਇੱਕ ਕਾਨੂੰਨ ਸੀਗਾ ਜੀ ਵੀ ਜਿਹੜਾ ਵਨ ਨੇਸ਼ਨ ਤੇ ਵਨ ਕਾਰਡ ਵੀ ਆਨਲਾਈਨ ਜਿਹੜਾ ਸਿਸਟਮ ਹੋਇਆ ਸੀਗਾ, ਵੀ ਇਹਨਾਂ ਨੇ ਕਾਨੂੰਨ ਤਾਂ ਉਹ ਬਣਾਤਾ ਵੀ ਇੱਕ ਰਾਸ਼ਟਰ ਇੱਕ ਕਾਰਡ ਦਾ ਕਰਤਾ, ਪਰ ਸਰਕਾਰ ਇਹ ਭੁੱਲ ਗਈ ਵੀ ਇੱਕ ਰਾਸ਼ਟਰ ਇੱਕ ਕਮਿਸ਼ਨ ਵੀ ਹੋਣਾ ਚਾਹੀਦਾ। ਆਲ ਇੰਡੀਆ ਦੇ ਵਿੱਚ ਜੇ ਸਭ ਤੋਂ ਘੱਟ ਕਮਿਸ਼ਨ ਕਿਤੇ ਹੈ ਤੇ ਉਹ ਪੰਜਾਬ ਦੇ ਵਿੱਚ ਹੈ ਜੀ, ਜਿਹੜਾ ਕਿ ਸਾਨੂੰ 50 ਰੁਪਏ ਕੁਆਂਟਲ ਕਮਿਸ਼ਨ ਦਿੱਤਾ ਜਾਂਦਾ ਹੈ, ਜਿਹਦੇ ਚੋਂ 2.5 ਰੁਪਏ ਜਿਹੜਾ TDS ਕੱਟਿਆ ਜਾਂਦਾ, ਸਾਨੂੰ 47.5 ਰੁਪਏ ਕਮਿਸ਼ਨ ਦਿੱਤਾ ਜਾਂਦਾ ਹੈ, ਜੋ ਕਿ ਬਹੁਤ ਹੀ ਨਾਮਾਤਰ ਇਹਨੂੰ ਮੰਨਿਆ ਜਾਂਦਾ ਹੈ। ਦੂਜੇ ਪਾਸੇ ਜਿਹੜੀ ਸਰਕਾਰ ਹੈ ਵੀ ਸਾਡਾ ਕਮਿਸ਼ਨ ਅਸੀਂ ਧਰਨੇ ਦੇ ਦੇ ਕੇ ਆਪਦਾ ਜਿਹੜਾ ਕਮਿਸ਼ਨ ਹੁਣ ਤੱਕ ਜਿਹੜਾ ਆਪਦਾ ਅਸੀਂ ਪਵਾ ਰਹੇ ਹਾਂ, ਕਮਿਸ਼ਨ ਦੇਣ ਨੂੰ ਤਾਂ ਸਰਕਾਰ ਕੋਲ ਪੈਸਾ ਹੈ ਨਹੀਂ। ਔਰ ਦੂਜੇ ਪਾਸੇ ਇਹ ਕਰਜ਼ੇ ਚੁੱਕ ਚੁੱਕ ਕੇ ਜਿਹੜੀਆਂ ਨਵੀਆਂ ਨਵੀਆਂ ਸਕੀਮਾਂ ਜੋ ਹੁਣ ਇਹ ਮਾਰਕਫੈੱਡ ਦੇ ਥਰੂ ਕਰਨ ਜਾ ਰਹੇ ਹੈ, ਇਹਨਾਂ ਨੇ 8000 ਤੇ ਇੱਕ ਸੇਲਜ਼ਮੈਨ ਰੱਖਣਾ ਹੈ, 15,000 ਤੇ ਗਾਂਹ ਰੱਖਣ ਜਾ ਰਹੀ ਹੈ, ਹੋਰ ਦੋ ਵਰਕਰ ਰੱਖ ਰਹੀ ਹੈ। ਵੀ ਕੀ ਇਹ ਜਿਹੜਾ ਇਹੀ ਜਿਹੜਾ ਪੇ ਸਕੇਲ ਹੈ ਡਿਪੂ ਹੋਲਡਰ ਨੂੰ ਸਰਕਾਰ ਦੇ ਨਹੀਂ ਸਕਦੀ? ਜਿਹੜੇ ਡਿਪੂ ਹੋਲਡਰ ਪੜ੍ਹੇ ਲਿਖੇ ਆ, ਕੋਈ ਐਸੀ ਗੱਲ ਨਹੀਂ, ਡਿਪੂ ਹੋਲਡਰ ਕੰਮ ਕਰਨ ਨੂੰ ਤਿਆਰ ਹੈ ਜੀ। ਜਿਹੜਾ ਹੁਣ ਘਰ ਘਰ ਹੋਮ ਡਿਲੀਵਰੀ ਕਰਨੀ, ਅਸੀਂ ਸਰਕਾਰ ਦੀ ਇਸ ਚੀਜ਼ ਦੀ ਜਿਹੜਾ ਫੈਸਲਾ ਸ਼ਲਾਘਾਯੋਗ, ਅਸੀਂ ਮੰਨਦੇ ਹਾਂ ਇਸ ਚੀਜ਼ ਨੂੰ, ਪਰ ਕੀ ਹੈ ਵੀ ਡਿਪੂ ਹੋਲਡਰ ਕੀ ਜਿਹੜਾ ਹੁਣ ਮਾਰਕਫੈੱਡ ਵਾਲੇ ਆ, ਉਹ ਚੱਕ ਕੇ ਸਿਰਾਂ ਤੇ ਲੈ ਕੇ ਜਾਣਗੇ ਜੀ ਘਰ ਘਰ ਹੋਮ ਡਿਲੀਵਰੀ? ਕੋਈ ਇਹਨਾਂ ਕੋਲੇ ਕੋਈ ਵਹੀਕਲ ਹੋਊਗਾ, ਕੋਈ ਵੈਨ ਹੋਊ, ਇਹਨੂੰ ਖਰਚਾ ਮਿਲੂਗਾ, ਕਿ ਉਹ ਖਰਚਾ ਸਰਕਾਰ ਡਿਪੂ ਹੋਲਡਰ ਨੂੰ ਦੇ ਸਕਦੀ? ਜੇ ਸਰਕਾਰ ਦਾ ਰਵੱਈਆ ਸਾਡੇ ਪ੍ਰਤੀ ਸਹੀ ਹੋਵੇ, ਸਾਨੂੰ ਕੀ ਲੋੜ ਹੈ ਜੀ ਰੋਸ ਪ੍ਰਦਰਸ਼ਨ ਕਰਨ ਦੀ?
ਕਿੰਨੀ ਦੇਰ ਰੋਸ ਪ੍ਰਦਰਸ਼ਨ ਕਰੋਗੇ ਜੀ, ਜੇ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ?
ਇਹਦਾ ਜੀ ਜੇ ਸਾਡਾ ਮਸਲਾ ਹੱਲ ਸਰਕਾਰ ਨਹੀਂ ਕਰਦੀ, ਇਹ ਅੱਜ ਸਾਡਾ ਜਿਹੜਾ ਕੇਰਾਂ ਵੀ ਅਸੀਂ ਇਹਦੇ ਫੈਸਲੇ, ਇਹ ਸੰਘਰਸ਼ ਦੀ ਸ਼ੁਰੂਆਤ ਕਰ ਰਹੇ ਹਾਂ ਅੱਜ ਅਸੀਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸੰਘਰਸ਼ ਕਿੰਨੇ ਹੋਣਗੇ, ਇਹ ਕਹਿਣਾ ਵੀ ਇਹ ਜਿਹੜੇ ਸੰਘਰਸ਼ਾਂ ਦੀ ਜ਼ਿੰਮੇਵਾਰ ਸਰਕਾਰ ਹੈ, ਇਹ ਕੁਝ ਨਹੀਂ ਕਹਿ ਸਕਦੇ।
ਅਸੀਂ ਸੰਘਰਸ਼ ਇਹ ਜੋ ਪੰਜਾਬ ਸਰਕਾਰ ਸਾਡੇ ਤੋਂ ਸਾਡਾ ਰੁਜ਼ਗਾਰ ਖੋਹ ਰਹੀ ਹੈ ਜੀ, ਅਸੀਂ ਉਹਦੀ ਬਾਬਤ ਅੱਜ SDM ਦਫ਼ਤਰ ਧਰਨਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਸਾਡਾ ਜੋ ਵੀ ਹੱਕ ਬਣਦਾ ਸਾਨੂੰ ਦਿੱਤਾ ਜਾਵੇ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਸਾਨੂੰ ਕੁਝ ਬਣਦਾ ਨਹੀਂ ਜੀ ਡਿਪੂ ਦੇ ਵਿੱਚੋਂ, ਅਸੀਂ ਫ੍ਰੀ ਦੇ ਵਿੱਚ ਕੰਮ ਕਰ ਰਹੇ ਹਾਂ, ਫਿਰ ਤੁਸੀਂ ਹੁਣ ਰੁਜ਼ਗਾਰ ਪਿੱਛੇ ਕਿਉਂ ਤਰਲੇ ਮਾਰ ਰਹੇ ਹੋ?
ਨਹੀਂ ਸਰ, ਸਾਨੂੰ 50 ਪੈਸੇ ਕਮਿਸ਼ਨ ਦੇ ਰਹੇ ਆ, ਉਹ ਸਾਰਾ ਤੁਹਾਨੂੰ ਵੀ ਪਤਾ ਵੀ ਬਹੁਤ ਹੀ ਘੱਟ ਸਾਨੂੰ ਕਮਿਸ਼ਨ ਆ। ਅਸੀਂ ਕਹਿੰਦੇ ਆ ਜੇ ਸਾਥੋਂ ਵੰਡਾਉਣਾ ਚਾਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਜੋ ਮਾਰਕਫੈਡ ਰਾਹੀਂ ਦੇ ਰਹੇ ਆ ਆਟੇ ਦੀ ਸਪਲਾਈ, ਉਹ ਸਾਡੇ ਰਾਹੀਂ ਦਿੱਤੀ ਜਾਵੇ ਤਾਂ ਅਸੀਂ ਵੰਡ ਕੇ ਖੁਸ਼ ਹਾਂ, ਤੇ ਸਾਨੂੰ ਜਿੰਨਾ ਕਮਿਸ਼ਨ ਬਣਦਾ ਸਾਡਾ ਕਮਿਸ਼ਨ ਵਧਾਇਆ ਜਾਵੇ, ਜਾਂ ਜੇ ਕੋਈ ਪੇ ਸਕੇਲ ਲਾਉਣਾ ਚਾਹੁੰਦੇ ਆ, ਸਾਨੂੰ ਪੇ ਦਿੱਤੀ ਜਾਵੇ, ਅਸੀਂ ਵੰਡ ਕੇ ਖੁਸ਼ ਹਾਂ ਜੀ। ਸਾਡੀ ਕੋਈ ਨਾਰਾਜ਼ਗੀ ਨਹੀਂ, ਪਰ ਸਾਡਾ ਰੁਜ਼ਗਾਰ ਕਿਉਂ ਖੋਹ ਰਹੇ ਆ ਇਹ?
ਇਹ ਕਿੰਨੇ ਕਿੰਨੇ ਡਿਪੂਆਂ ਤੋਂ ਇਹ ਜਿਹੜਾ ਇਹ ਦੇ ਰਹੇ ਆ ਮਾਰਕਫੈਡ ਨੂੰ, ਕਿੰਨਾ ਕੁ ਦੇ ਰਹੇ ਆ, ਕੋਈ ਕਾਰਡ ਦੇ ਰਹੇ ਆ, ਕੀ ਹੈ?
ਇਹ 17 18,000 ਡਿਪੂ ਹੈ ਜੀ ਪੰਜਾਬ ਦਾ, ਉਹਨਾਂ ਤੋਂ ਸਾਰਿਆਂ ਤੋਂ ਰੁਜ਼ਗਾਰ ਖੋਹ ਕੇ ਇਹ ਮਾਰਕਫੈਡ 'ਚ ਕਨਵਰਟ ਕਰ ਰਹੇ ਆ। ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਦਿੱਤਾ ਜਾਵੇ, ਅਸੀਂ ਵੰਡਣ ਨੂੰ ਤਿਆਰ ਆ। ਅਸੀਂ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨ ਆ, ਅਸੀਂ ਫਿਰ ਰਹੇ ਆ ਤੇ ਅਸੀਂ ਚਾਹੁੰਦੇ ਆ ਵੀ ਸਾਨੂੰ ਇਹ ਸਾਡੇ ਰਾਹੀਂ ਵੰਡਾਉਣ ਤੇ ਅਸੀਂ ਵੰਡਣ ਨੂੰ ਤਿਆਰ ਆ। ਸਾਨੂੰ ਡਿਪੂ ਕਾਹਦੇ ਵਾਸਤੇ ਦਿੱਤੇ ਆ ਜੀ? ਪਹਿਲਾਂ ਤੋਂ ਵੀ ਚੱਲ ਹੀ ਰਿਹਾ ਇਹ।